ਆਮ ਆਦਮੀ ਪਾਰਟੀ ਮੁਰਦਾਬਾਦ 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 ਧੱਕਾਸ਼ਾਹੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਧੱਕਾਸ਼ਾਹੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਆਮ ਆਦਮੀ ਪਾਰਟੀ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ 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 ਰਾਵਲਪਿੰਡੀ ਐਸਐਚਓ ਮੁਰਦਾਬਾਦ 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 ਰਾਵਲਪਿੰਡੀ ਐਸਐਚਓ ਮੁਰਦਾਬਾਦ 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 ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਹਾਂਜੀ ਸਰਪੰਚ ਸਾਹਿਬ ਕੀ ਮਾਮਲਾ ਜਿਹੜਾ ਥਾਣੇ ਬਾਹਰ ਧਰਨਾ ਲਾਇਆ ਅੱਜ?
ਥਾਣੇ ਬਾਹਰ ਧਰਨਾ ਇਸ ਕਰਕੇ ਲਾਇਆ ਜੀ ਰਾਤ ਅ, ਵੋਟਾਂ ਵੇਲੇ ਥੋੜੀ ਜੀ ਗੱਲਬਾਤ ਹੋਈ, ਉਸ ਤੋਂ ਬਾਅਦ ਇੱਕ ਮੁੰਡੇ ਨੂੰ ਨਜਾਇਜ਼ ਬਹੁਤ ਬੁਰੀ ਤਰ੍ਹਾਂ ਕੁੱਟਿਆ ਗਿਆ, ਜੋ ਰਾਤ ਦਾ ਹਸਪੀਟਲ ਦਾਖਲ ਆ। ਹਲੇ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਇੱਥੋਂ ਤੱਕ ਕਹਿ ਰਹੇ ਕਿ ਸਾਡੇ ਕੋਲ ਮੁਲਾਜ਼ਮ ਨਹੀਂ ਹੈਗੇ। ਬੰਦਾ ਉੱਥੇ ਮਰ ਰਿਹਾ ਤੇ ਮਤਲਬ ਕਿਸੇ ਕੋ ਉਹਨਾਂ ਨੇ ਪੁੱਛਣ ਲਈ ਟਾਈਮ ਨਹੀਂ ਵੀ ਤੁਹਾਡੇ ਨਾਲ ਕੀ ਹੋਇਆ ਕੀ ਨਹੀਂ। ਇਹ ਜੋ ਵੀ ਅ, ਇਸ ਵੇਲੇ ਹੋ ਰਿਹਾ ਮਾੜੀ ਸਰਕਾਰ ਦੇ ਇਹ ਜੋ ਨਕਾਮ ਸਰਕਾਰ ਹੈ ਇਹ ਬਲ- ਬਹੁਤ ਗਲਤ ਕਰ ਰਹੀ ਆ। ਅਸੀਂ ਬੇਨਤੀ ਕਰਦੇ ਆ ਕਿ ਜੋ ਇਸ ਵੇਲੇ ਉਹ ਅ, ਨ- ਅ, ਬੱਚਾ ਪਿਆ ਆ ਹਸਪੀਟਲ, ਉਹਦੇ ਬਿਆਨ ਲਏ ਜਾਣ ਤੇ ਜੋ ਦੋਸ਼ੀ ਆ ਉਹਨਾਂ ਤੇ ਸਖਤ ਕਾਰਵਾਈ ਕਰਕੇ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ।
ਸਰਪੰਚ ਸਾਹਿਬ, ਨੌਜਵਾਨ ਦਾ ਨਾਮ ਕੀ ਆ ਤੇ ਹਮਲਾ ਕਾਤੇ ਹੋਇਆ ਉਹਦੇ ਤੇ?
ਗੁਰਪ੍ਰੀਤ ਸਿੰਘ ਨੌਜਵਾਨ ਆ, ਉਹ ਇੱਕ ਅ, ਅ, ਪਿੰਡ ਦੇ ਹੀ ਵਾਸੀ ਨੂੰ ਛੱਡਣ ਜਾ ਰਿਹਾ ਸੀ ਵੋਟਾਂ ਤੇ। ਜਦੋਂ ਅ, ਵੋਟਾਂ ਪੈ ਰਹੀਆਂ ਸੀ ਉੱਥੇ ਪੈ ਚੁੱਕੀਆਂ ਸੀ, ਉਸ ਤੋਂ ਬਾਅਦ ਮਾੜੀ ਮੋਟੀ ਗੱਲਬਾਤ ਦੂਸਰੇ ਮੁੰਡੇ ਦੀ ਸੀਗੀ, ਪਰ ਉਹ ਜਾ ਰਿਹਾ ਸੀ ਸਿਰਫ ਛੱਡਣ, ਉਹਨਾਂ ਨੇ ਨਜਾਇਜ਼ ਫੜ ਕੇ ਬਹੁਤ ਤੇਜ਼ ਧਾਰ ਹਥਿਆਰਾਂ ਨਾਲ ਉਹਨਾਂ ਤੇ ਹਮਲਾ ਕੀਤਾ ਜੀ।
ਸਰ, ਇਸ ਟਾਈਮ ਨੌਜਵਾਨ ਕਿੱਥੇ ਆ?
ਨੌਜਵਾਨ ਇਸ ਵੇਲੇ ਸਿਵਲ ਹਸਪੀਟਲ ਫਗਵਾੜਾ ਜੀ।
ਭਾਜੀ, ਕੱਲ ਜਿਹੜੀਆਂ ਵੋਟਾਂ ਸੀਗਾ, ਵੋਟਾਂ ਨੂੰ ਲੈ ਕੇ ਹੋਇਆ ਸਾਰਾ ਮਸਲਾ ਇਹ
ਬਿਲਕੁਲ ਜੀ, ਸਾਰਾ ਕੁਝ ਵੋਟਾਂ ਲੈ ਕੇ ਹੋਇਆ ਰਿਹਾ, ਕਿਉਂਕਿ ਇਹਨਾਂ ਨੂੰ ਪਤਾ ਵੀ ਸਾਡੀ ਸਰਕਾਰ ਹੁਣ ਖਤਮ ਹੋਣ ਜਾ ਰਹੀ ਆ। ਬਹੁਤ ਜਾਣੀ ਕਿ ਕਲਪੇ ਪਏ ਆ। ਕੱਲ ਮੇਰੇ ਹਿਸਾਬ ਨਾਲ ਬੂਥ ਤੇ ਵੀ ਮੱਖੀਆਂ ਮਾਰ ਰਹੇ ਸੀ। ਇਹ ਮੱਖੀਆਂ ਮਾਰਨ ਦਾ ਇਹਨਾਂ ਦਾ ਮਤਲਬ ਆਹ ਸੇਲਾ ਕੱਢਿਆ ਜੀ।
ਆਪਣੀ ਕਿਹੜੀ ਪਾਰਟੀ ਸਰਪੰਚ ਸਾਹਿਬ?
ਪਾਰਟੀ ਮੇਰੀ ਕੋਈ ਨਹੀਂ ਹੈਗੀ ਮੈਂ ਸਿਰਫ ਪਿੰਡ ਨਾਲ ਖੜਾ ਆ।
ਹਾਂ
ਮੈਂ ਸਾਰਿਆਂ ਨੂੰ ਹਿੱਕ ਠੋਕ ਕੇ ਕਹਿੰਦਾ ਵੀ ਮੇਰੇ ਪਿੰਡ 'ਚ ਕੋਈ ਜਦੋਂ ਵੀ ਗਲਤ ਕਾਰਵਾਈ ਕਰੂਗਾ, ਐਦਾਂ ਹੀ ਇੱਥੇ ਆ ਕੇ ਪਰਚਾ ਹਰ ਇੱਕ ਤੇ ਠਿਕਾਊਂਗਾ, ਚਾਹੇ ਜਿਹੜਾ ਮਰਜ਼ੀ ਹੋਵੇ ਜੀ।
ਤੇ ਕੁੱਟਮਾਰ ਸਰ ਕਿਹੜੀ ਪਾਰਟੀ ਵੱਲੋਂ ਕੀਤੀ ਗਈ ਹੈ?
ਝਾੜੂ ਪਾਰਟੀ ਵੱਲੋਂ ਜੀ।
ਭਾਜੀ, ਕੀ ਨਾਮ ਆਪਣਾ?
ਭਾਈ ਗੁਰਪ੍ਰੀਤ ਸਿੰਘ।
ਕਿਹੜੇ ਪਿੰਡ ਤੋਂ ਜੀ?
ਭਾਈ ਦੀਪੁਰ ਤੋਂ।
ਇਹ ਕੀ ਮਾਮਲਾ ਕੀ ਹੋਇਆ ਭਾਈ, ਤੁਹਾਡੇ ਸੱਟਾਂ ਮਾਰੀਆਂ ਜਾਣੀਆਂ?
ਭਾਈ ਕੁਛ ਵੀ ਨਹੀਂ, ਮੈਂ ਭਾਈ ਬੰਦੇ ਡਰਿੰਕ ਕੀਤੀ ਸੀਗੀ, ਮੈਂ ਛੱਡਣ ਕੇ ਘਰੇ ਉਹਨੂੰ ਭਾਈ ਬੰਦੇ ਨੇ ਪਾਰਟੀ ਬਾਜੀ ਕਰਕੇ ਭਾਈ ਮੇਰੇ ਹੱਥਾਂ ਮਾਰੀਆਂ। ਭਾਈ ਮੇਵਾ ਸਿੰਘ ਹੋ ਗਿਆ, ਭਾਈ ਕਸ਼ਮੀਰ ਸਿੰਘ ਹੋ ਗਿਆ, ਭਾਈ ਮਾਪੀ ਹੋ ਗਏ, ਗੋਪੀ ਹੋ ਗਿਆ, ਭਾਈ ਜੱਸਾ ਹੋ ਗਿਆ। ਭਾਈ ਇਹਨਾਂ ਨੇ ਮਤਲਬ ਵਿਹੜੇ ਕਰਕੇ ਜਿਹੜਾ ਸੀ ਮਾਲ ਮਾਲ ਵਿਹੜਾ ਸੀ ਆਪਣਾ ਉਹਨਾਂ ਦਾ, ਭਾਈ ਹੁਣ ਸੱਟਾਂ ਮਾਰੀਆਂ ਮੇਰੇ ਉਹਨੇ ਬਿਨਾਂ ਗੱਲੋਂ ਭਾਈ ਪਤਾ ਨਹੀਂ ਭਾਈ ਕੀ ਟੱਕ ਮਾਰੇ ਮੇਰੇ ਪਤਾ ਨਹੀਂ ਕੀ ਮਾਰਿਆ ਭਾਈ ਪਾਰਟੀ ਬਾਈ ਕਰਕੇ ਉਹਨੇ ਕੀਤੀ ਹੈ ਭਾਈ ਮੈਂ ਤਾਂ ਅਕਾਲੀ ਨੂੰ ਵੋਟ ਪਾਉਣੀ ਸੀ ਭਾਈ ਉਹਨਾਂ ਤਾਂ ਕਰਕੇ।
ਹੂੰ। ਹੋਈ ਗੱਲ ਲੜਾਈ ਭਾਜੀ ਇਹ ਤੁਸੀਂ ਕਿਹੜੀ ਪਾਰਟੀ ਤੋਂ ਆ? ਤੇ ਉਹ ਦੂਜੇ ਪਾਰਟੀ ਵਾਲੇ ਕਿਹੜੇ ਆ?
ਉਹ ਝਾੜੂ ਵਾਲੇ ਸੀ ਭਾਈ।
ਅੱਛਾ ਤੇ ਵੋਟਾਂ ਨੂੰ ਲੈ ਕੇ ਹੋਈ ਹੈ ਸਾਰੀ ਲੜਾਈ ਇਹ?
ਹਾਂਜੀ ਹਾਂਜੀ ਵੋਟਾਂ ਕਰਕੇ ਹੋਈ ਭਾਈ ਹੁਣ।
ਨਹੀਂ, ਤੁਹਾਡੀ ਸਵੇਰੇ ਵੀ ਹੋਈ ਸੀ ਮਾੜੀ ਮੋਟੀ?
ਨਹੀਂ ਨਹੀਂ ਭਾਈ ਫਿਰ ਉਹਦੇ ਕੋਲ ਛੱਡ- ਬੰਦੇ ਹੀ ਛੱਡਣੇ ਨੇ ਤਾਂ ਆਪਾਂ। ਉਹਨਾਂ ਕਰਕੇ ਹਾਂਜੀ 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 ਹੁਣ ਹਾਂਜੀ ਹਾਂਜੀ ਉਹਨਾਂ ਕਰਕੇ ਭਾਈ ਨਾ ਆਪਣਾ ਬੰਦੇ ਲੈਣਾ ਨਾ ਕੋਈ ਦੇਣਾ ਭਾਈ ਉਹਨਾਂ ਨੂੰ।
ਅੱਛਾ, ਯਾਨੀ ਕਿ ਵੋਟਾਂ ਵਾਲੇ ਬੰਦੇ ਤੁਸੀਂ ਲੈ ਕੇ ਛੱਡ ਕੇ ਆਂਦੇ ਪਏ ਸੀਗੇ, ਤਾਂ ਕਰਕੇ ਖੁੰਦ ਖਾਧੀ ਉਹਨਾਂ ਨੇ? ਤੇ ਟੋ- ਤੇ ਟੋਟਲ ਕਿੰਨੇ ਜਣੇ ਸੀ ਇਹ?
ਹੁਣ ਭਾਈ ਘੱਟੋ ਘੱਟੋ ਸਾਰਾ ਪੂਰਾ ਵਿਹੜਾ ਸੀ ਉਹਨਾਂ ਦਾ ਭਾਈ, ਪੰਦਰਾਂ ਵੀਹ ਜਣੇ ਸੀ ਭਾਈ ਉਹ। ਮਤਲਬ ਬੇ- ਆਪਣੇ ਉਹ ਸਾਰੇ ਘਰ ਦੇ ਸੀ ਭਾਈ ਉਹਨਾਂ ਦੇ।
ਤੁਹਾਡੇ ਕੋਲ ਅੱਛਾ ਜੀ। ਤੇ ਹਥਿਆਰ?
ਹਾਂਜੀ ਚਾਚੇ ਤਾਏ ਦੇ ਮੁੰਡੇ ਹੋਏ ਸਾਹਮਣੇ ਹਾਂਜੀ ਭਾਈ।
ਹਥਿਆਰ ਕਿਹੜੇ ਸੀ ਇਹਨਾਂ ਕੋਲ?
ਭਾਈ ਦਾਤ ਜੀ ਇੱਕ ਉੱਪਰ ਨਿਕਲੀ ਕੋਈ ਮੇਰੇ ਮਾਰਿਆ ਉਹਨੇ ਭਾਈ।
ਤੁਹਾਡੇ ਇੱਥੇ ਕੀ ਮਾਰਿਆ ਛਾਤੀ ਤੇ ਇਹਨਾਂ ਨੇ?
ਭਾਈ ਪਤਾ ਨਹੀਂ ਦਾਤ ਸੀ ਇੱਕ ਉੱਪਰ ਨਿਕਲੀ ਭਾਈ, ਚਾਕੂ ਵਗੈਰਾ ਸੀਗਾ, ਉਹਨਾਂ ਨੇ ਮਾਰਿਆ ਮੇਰੇ।
ਹਾਂਜੀ।
ਹਾਂਜੀ ਛੋਟਾ ਸਾਹਿਬ।
ਅੱਜ ਬੜੀ ਸ਼ਰਮ ਦੀ ਗੱਲ ਆ ਕਿ ਜੋ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਝਾੜੂ ਨੇ ਪੂਰਾ ਜਿਹੜਾ ਮਾਹੌਲ ਕੀਤਾ ਪਿਆ ਕੁੱਟਮਾਰ ਦਾ, ਦਹਿਸ਼ਤਗਰਦੀ ਦਾ, ਤੋਂ ਅੱਜ ਉਹ ਫਗਵਾੜੇ ਦੇ ਵਿੱਚ ਹਰਬੰਸਪੁਰ ਪਿੰਡ ਦੇ ਵਿੱਚ ਵੀ ਉਹ ਨਜ਼ਾਰਾ ਦੇਖਣ ਨੂੰ ਮਿਲਿਆ ਕਿ ਇੱਕ ਨਜਾਇਜ਼ ਬੰਦੇ ਦੇ ਉੱਤੇ ਅਹ, ਝਾੜੂ ਵਾਲੇ ਜਿਹੜੇ ਸਪੋਰਟਰ ਆ ਉਹਨਾਂ ਨੇ ਨਜਾਇਜ਼ ਬੰਦੇ ਨੂੰ ਕੁੱਟਿਆ ਔਰ ਨਜਾਇਜ਼ ਉਹਦੇ ਸੱਟਾਂ ਮਾਰੀਆਂ। ਪਤਾ ਲੱਗਾ ਸਰਪੰਚ ਸਾਹਿਬ ਨੂੰ ਕਿ ਕੱਲ ਜਦੋਂ VOTING ਹੋ ਰਹੀ ਸੀ, ਅਸੀਂ ਤਾਂ ਪਿੰਡਾਂ ਦੇ ਵਿੱਚ ਅਹ, ਬੂਥਾਂ ਦੇ ਬੂਥ ਜਾ ਰਹੇ ਸੀਗੇ ਅਸੀਂ ਤੇ ਪਰ ਉਹ ਪਤਾ ਲੱਗਾ ਕਿ ਜਿਹੜਾ VOTING ਤੋਂ ਲੈ ਕੇ ਝਾੜੂ ਵਾਲਿਆਂ ਨੇ ਜਿਹੜਾ ਆਪਣਾ ਅ, ਬੰਦੇ ਨੂੰ ਕੁੱਟਿਆ, ਉਸ ਨੂੰ ਮਾਰਿਆ ਔਰ ਉਸ ਨੂੰ ਹਸਪੀਟਲ ਤੱਕ ਪਹੁੰਚਾ ਦਿੱਤਾ ਗਿਆ। ਸਾਰਾ ਪਿੰਡ ਇਸ ਟਾਈਮ ਰੋਸ ਵਜੋਂ ਥਾਣਾ ਐਸਐਚਓ ਰਾਵਲਪਿੰਡੀ ਦੇ ਕੋਲ ਖੜਾ ਔਰ ਮਾਨਯੋਗ ਐਸਐਚਓ ਸਾਹਿਬ ਨਾਲ, ਐਸਐਸਪੀ ਸਾਹਿਬ ਨਾਲ, ਐਸਪੀ ਸਾਹਿਬ ਨਾਲ ਵੀ ਗੱਲ ਹੋਈ ਆ ਕਿ ਦੇਖੋ ਕੱਲ ਦੀ ਲੜਾਈ ਹੋਈ ਪਈ ਆ, ਅੱਜ ਤੱਕ ਕੋਈ ਬੰਦਾ ਬਿਆਨ ਨਹੀਂ ਲੈਣ ਗਿਆ ਔਰ ਉਹ ਪ੍ਰਸ਼ਾਸਨ ਦਾ ਜਵਾਬ ਹੈ ਕਿ ਸਾਡੇ ਤੋਂ ਮੁਲਾਜ਼ਮ ਹੈ ਨਹੀਂ ਆ। ਇਹਦਾ ਮਤਲਬ ਕੱਲੇ ਕੱਲੇ ਬੰਦੇ ਨੂੰ ਤੁਸੀਂ ਗਨਮੈਨ ਦੇਣ ਜੋਗੇ ਤੁਹਾਡੇ ਕੋਲ ਮੁਲਾਜ਼ਮ ਹੈਗੇ ਆ, ਪਰ ਜੇ ਪਿੰਡਾਂ ਦੇ ਵਿੱਚ ਲੜਾਈ ਝਗੜਾ ਹੋ ਰਿਹਾ, ਜਿੱਥੇ ਕਿਤੇ ਵਿਵਾਦ ਹੋ ਰਿਹਾ ਝਾੜੂ ਵਾਲਿਆਂ ਦੇ ਖਿਲਾਫ, ਉਸ ਵਾਸਤੇ ਤੁਹਾਡੇ ਕੋਲ ਜਿਹੜੇ ਮੁਲਾਜ਼ਮ ਨਹੀਂ ਹੈ। ਬੜੀ ਸ਼ਰਮ ਦੀ ਗੱਲ ਹੈ ਇਸ ਗੱਲ ਦੀ। ਔਰ ਮੈਂ ਖਾਸ ਕਰ ਫਗਵਾੜਾ ਐਸਪੀ ਸਾਹਿਬ, ਡੀਐਸਪੀ ਸਾਹਿਬ, ਮਾਨਯੋਗ ਜਿਹੜੇ ਸਾਡੇ ਐਸਐਚਓ ਸਾਹਿਬ ਆ, ਔਰ ਉਹਨਾਂ ਨੂੰ ਇਹ ਹਦਾਇਤ ਕਰਨ ਲੱਗਾ ਵਾਂ ਕਿ ਜੇਕਰ ਤੁਸੀਂ ਅੱਜ ਦੀ ਅੱਜ ਉਹਨਾਂ ਬੰਦਿਆਂ ਦੇ ਸ਼ਰਾਰਤੀ ਅੰਸਰਾਂ ਤੇ ਤੁਸੀਂ ਐਫ ਆਰ ਆਈ ਨਾ ਲਾਂਚ ਕੀਤੀ ਤਾਂ ਇਹ ਧਰਨਾ ਜਿਹੜਾ ਇਹ ਹਟਣਾ ਨਹੀਂ ਆ ਔਰ ਇਹਦੀ ਗੈਦਰਿੰਗ ਜਿਹੜੀ ਆ ਉਹ ਪੂਰੇ ਫਗਵਾੜੇ ਚੋਂ ਇਕੱਠਾ ਹੋ ਕੇ ਐਸਐਚਓ ਦੇ ਦਫ਼ਤਰ ਮੂਹਰੇ ਬੈਠੇਗੀ ਔਰ ਨਾ ਐਸਐਚਓ ਨੂੰ ਅੰਦਰ ਦਿੱਤਾ ਜਾਏਗਾ ਔਰ ਨਾ ਬਾਹਰ ਦਿੱਤਾ ਜਾਏਗਾ। ਇਸ ਲਈ ਮੈਂ ਬੇਨਤੀ ਕਰਦਾ ਤੁਹਾਡੇ ਰਾਹੀਂ ਕਿ ਇਸ ਬੰਦੇ ਦੇ ਉੱਤੇ ਜਿਹੜੇ ਬੰਦਿਆਂ ਨੇ ਕੁੱਟਮਾਰ ਕੀਤੀ ਆ ਉਸ ਤੇ ਜਲਦ ਤੋਂ ਜਲਦ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਜਿਹੜਾ ਇਲੈਕਸ਼ਨ ਕੋਡ ਲੱਗਾ ਪਿਆ ਉਹਦੇ ਹਦਾਇਤ ਦੇ ਨਾਲ ਉਸ ਦੇ ਉੱਤੇ ਕਾਰਵਾਈ ਕਰਦੇ ਹੋਏ ਉਹਨਾਂ ਤੇ ਪਰਚਾ ਕੀਤਾ ਜਾਏ ਤਾਂ ਜੋ ਜਿਹੜਾ ਇਨਸਾਫ ਮਿਲ ਸਕੇ।
ਹਾਂਜੀ ਸੋਤਾ ਸਾਹਿਬ।
ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜਿੱਦਾਂ ਕਿ ਤੁਸੀਂ ਪੰਜਾਬ ਦੇ ਵਿੱਚ ਦੇਖ ਰਹੇ ਹੋ ਕਿ ਲਾ ਇਨ ਆਰਡਰ ਬਿਲਕੁਲ ਸਥਿਤੀ ਵਿਗੜ ਚੁੱਕੀ ਹੈ ਔਰ ਇਸ ਦੀ ਮਿਸਾਲ ਜਿਹੜੀ ਫਗਵਾੜਾ ਸ਼ਹਿਰ ਦੇ ਪਿੰਡ ਹਰਬੰਸਪੁਰ ਵਿੱਚ ਦੇਖਣ ਨੂੰ ਮਿਲੀ ਆ। ਆਮ ਆਦਮੀ ਪਾਰਟੀ ਵੱਲੋਂ ਇੰਨੀ ਵੱਡੀ ਗੁੰਡਾਗਰਦੀ ਕੀਤੀ ਜਾ ਰਹੀ ਆ ਔਰ ਸਭ ਤੋਂ ਵੱਡੀ ਪੰਜਾਬ ਵਾਸੀਆਂ ਦੀ ਮੈਂ ਕਹਿੰਦਾ ਇਹ ਬਦਕਿਸਮਤੀ ਆ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਵੀ ਆ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਦੇ ਦਬਾਅ ਦੇ ਵਿੱਚ ਕੰਮ ਕਰ ਰਿਹਾ ਹੈ। ਹਰਬੰਸਪੁਰ ਦੇ ਵਿੱਚ ਇੱਕ ਵਿਅਕਤੀ ਦੇ ਨਾਲ ਕੁੱਟਮਾਰ ਹੋਈ, ਰਾਤ ਦੀ ਕੁੱਟਮਾਰ ਹੋਈ ਪਈ ਆ ਔਰ ਤਕਰੀਬਨ ਹੁਣ 4 ਵੱਜ ਚੁੱਕੇ ਨੇ। ਨਾ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਉਸ ਵਿਅਕਤੀ ਦਾ ਬਿਆਨ ਲਿੱਤਾ ਗਿਆ, ਨਾ ਦੋਸ਼ੀਆਂ ਵਿਰੁੱਧ ਕੋਈ ਕਾਰਵਾਈ ਕੀਤੀ ਗਈ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ ਹਾਂ ਕਿ ਪੂਰੇ ਪਿੰਡ ਦੇ ਨਾਲ ਔਰ ਯੁਵਾ ਵਿਕਾਸ ਮੋਰਚਾ ਮਿਲ ਕੇ ਐਸਪੀ ਸਾਹਿਬ ਦੇ ਅੱਗੇ ਧਰਨਾ ਲਗਾਏਗਾ ਜੇ ਦੋਸ਼ੀਆਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਨਾ ਕੀਤੀ ਗਈ। ਜੈ ਭੀਮ, ਜੈ ਭਾਰਤ।